ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਦੋ ਵੈੜਾਂ ਨੇ, ਦੋਵੇਂ ਤੋਕੜਾਂ ਨੇ, ਰੇਟ ਬਿਲਕੁਲ ਜਾਇਜ਼। ਆਓ ਵੀਰ ਜੀ, ਇਹਨਾਂ ਬਾਰੇ ਲਈਏ ਸਾਰੀ ਵੀਰ ਉਹਨਾਂ ਕੋਲੇ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਠੀਕ ਠਾਕ ਜੇ ਵੀਰ ਜੀ?
ਵਧੀਆ ਵੀਰ ਜੀ, ਠੀਕ ਠਾਕ ਜੀ, ਤੁਸੀਂ ਸੁਣਾਓ?
ਵਧੀਆ ਵਧੀਆ ਜੀ।
ਵਧੀਆ ਵਧੀਆ ਵੀਰ ਜੀ।
ਵਧੀਆ ਜੀ। ਆਪਣਾ ਨਾਮ ਦੱਸ ਦਿਓ ਜੀ।
ਨਾਮ ਵੀਰ ਜੀ ਸੰਦੀਪ ਸਿੰਘ, ਪਿੰਡ ਮੁੰਨ ਭੰਡਾਰੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ।
ਹਾਂਜੀ, ਨੇੜੇ ਵੀਰ ਜੀ ਫਤਿਹਗੜ੍ਹ ਚੂੜੀਆਂ ਪੈਂਦੇ ਸਾਨੂੰ।
ਫੋਨ ਨੰਬਰ ਦੱਸ ਦਿਓ।
ਫੋਨ ਨੰਬਰ ਵੀਰ ਜੀ 8872495764, ਇਹ ਤੇ WhatsApp ਚੱਲਦਾ ਏ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਹਾਂਜੀ
ਤੇ ਦੋ ਵੈੜਾਂ ਨੇ?
ਦੋ ਵੈੜਾਂ ਵੀਰ ਜੀ ਪਹਿਲਾਂ।
ਠੀਕ ਹੈ ਜੀ, ਦੋਵੇਂ ਤੋਕੜਾਂ ਹਨਾ ਜੀ?
ਦੋਵੇਂ ਤੋਕੜਾਂ ਵੀਰ ਜੀ।
ਹਾਂਜੀ
ਠੀਕ ਹੈ ਜੀ।
ਹਾਂਜੀ।
ਵਪਾਰ ਦਾ ਕੰਮ ਆ?
ਵਪਾਰ ਦਾ ਕੰਮ ਵੀਰ ਜੀ, ਵਪਾਰ ਦਾ ਕੰਮ।
ਠੀਕ ਹੈ ਜੀ।
ਹਾਂਜੀ।
ਤੇ ਵੀਰ ਜੀ ਕਰੀਏ ਸ਼ੁਰੂ ਇਹਨਾਂ ਬਾਰੇ?
ਕਰੀਏ ਕਰੀਏ ਵੀਰ ਜੀ।
ਬਿਲਕੁਲ।
ਹਾਂਜੀ।
ਹਾਂਜੀ ਹਾਂਜੀ ਵੀਰ ਜੀ, ਇਹਦੇ ਬਾਰੇ ਦੱਸਿਓ।
ਇਹ ਵੀਰ ਜੀ ਹੁਣੇ ਆਈ ਜੇ।
ਅੱਛਾ, ਹੁਣੇ ਲੈ ਕੇ ਆਏ?
ਵੈੜ ਚੋ ਚਵਾ ਕੇ ਆਈਆਂ, ਦੋਵੇਂ ਚੋ ਚੋ ਚਵਾ ਕੇ ਲਿਆਂਦੀਆਂ ਨੇ।
ਦੋਵੇਂ ਚਵਾਈਆਂ ਹੀ ਆਈਆਂ।
ਅੱਛਾ, ਲੈ ਕੇ ਆਏ ਆ ਜੀ।
ਹਾਂਜੀ ਹਾਂਜੀ।
ਲੈ ਕੇ ਆਏ ਚੋ ਚਵਾ ਕੇ ਵੀਰ ਜੀ।
ਪਹਿਲਣ ਵੈੜ ਆ, ਬੜੀ
ਠੀਕ ਹੈ ਜੀ।
ਪਹਿਲਣ ਵੈੜ ਵੀਰ ਜੀ, ਵੇਖੋ ਵੱਛੀ, ਵੱਛੀ ਵੇਖੋ ਵੀਰ ਜੀ ਪਹਿਲਣ, ਮੋਟੇ ਡੇਲੇ ਵਾਲੀ ਵੱਛੀ ਵੇਖੋ,
ਸ਼ਾਨਦਾਰ ਬਰੀਡ ਆ ਪੂਰੀ। ਮੋਟੇ ਡੇਲਿਆਂ ਵਾਲੀ ਵੱਛੀ ਵੇਖੋ, ਬਰੀਡ ਵੇਖੋ।
ਬਿਲਕੁਲ ਜੀ। ਵੇਖੋ ਵੀਰ ਜੀ, ਚੰਗੀ ਬਰੀਡ ਆ, ਚੰਗੀ ਵੈੜ ਆ, ਰਾਜੀ ਆ ਹਨਾ ਜੀ?
ਵੇਖੋ ਵੱਛੀ ਫੁੱਲ ਰਾਜੀ ਵੀਰ ਜੀ, ਫੁੱਲ
ਹਾਂਜੀ, ਬਣੀ ਆ, ਬਣੀ ਆ ਵੀਰ ਜੀ ਗਾਂ।
ਅੱਛਾ ਜੀ,
ਹਾਂਜੀ।
ਫੁੱਲ ਵਜਨ ਵਾਲੀ ਵੀਰ ਜੀ, ਵੇਖੋ ਵਜਨ ਵਿਖਾਓ ਵੱਛੀ ਦਾ।
ਠੀਕ ਹੈ ਜੀ। ਵੇਖੋ ਜੀ, ਵੀਰ ਜੀ ਹੁਣੀ ਆਂਦੇ ਆ ਚੋਕੇ ਲੈ ਕੇ ਆਏ ਆ ਹੁਣੇ।
ਹਾਂਜੀ ਹਾਂਜੀ।
ਚੰਗੀ ਵੈੜ ਆ, ਬਰੀਡ ਚੰਗੀ ਆ।
ਵੇਖੋ ਫੇਸ ਕੁਆਲਿਟੀ ਵਿਖਾਓ ਵੀਰ ਜੀ।
ਬਿਲਕੁਲ ਜੀ।
ਹਾਂਜੀ ਹੈ ਫਿਰ ਵੀਰ ਜੀ ਇੰਨੀ ਮਿੱਠੀ ਵਿਚਾਰੀ ਠੰਡੀ ਆ, ਜਿੱਥੇ ਮਰਜ਼ੀ ਬੈਠੇ ਰਵਾ ਕੋ, ਇਹ ਨਹੀਂ ਕਿਤੇ ਜਿੱਥੇ ਦੰਦੋਂ ਵੀਰ ਜੀ ਇਹ ਜਵਾਨ ਹੋ ਗਈ ਆ, ਹੋ ਗਈ ਵੀਰ ਜੀ ਜਵਾਨ, ਐਵੇਂ ਅਸੀਂ ਵੀਰ ਜੀ ਆਖੀ ਜਾਈਏ ਚੌਕੀ ਛਿੱਗੀ ਆ।
ਠੀਕ ਹੈ ਜੀ। ਠੀਕ ਹੈ ਜੀ। ਦੰਦੋਂ ਕਿਵੇਂ ਆ ਬਾਊ? ਜਵਾਨ ਹੋ ਗਈ ਆ। ਬਿਲਕੁਲ, ਲੈ ਆਓ। ਠੀਕ ਹੈ ਜੀ।
ਹਾਂਜੀ।
ਬਾਕੀ ਇਹ ਸਾਂਭੀ ਚੰਗੀ ਆ,
ਸਾਂਭੀ ਚੰਗੀ ਗਏ ਨੇ,
ਬਿਲਕੁਲ ਜੀ।
ਗਾਂ ਬਣੀ ਵੀ ਹੈਗੀ 2-2.5 ਮਹੀਨਿਆਂ ਦੀ।
ਬਣੀ ਵੀ ਹੈਗੀ ਜੇ ਵੀਰ ਜੀ।
ਠੀਕ ਹੈ ਜੀ। 2-2.5 ਮਹੀਨੇ ਹੋ ਗਏ ਬਣੀ ਨੂੰ।
ਹਾਂਜੀ
ਵੀਰ ਜੀ ਚੈੱਕ ਪਾਸ ਨਹੀਂ ਜੇ ਕਰਾਈ, ਬਸ ਆਪਾਂ ਡਾਕਟਰ ਨੂੰ ਆਖਿਆ, ਡਾਕਟਰ ਨਹੀਂ ਆਇਆ।
ਤੋਕੜ ਕਰਕੇ ਦੇਣੀ ਆ।
ਚੋਕੜਾ ਫੰਡਰ ਕਰਕੇ ਦੇਣੀ ਵੀਰ ਜੀ, ਫੰਡਰ ਕਰਕੇ।
ਬਿਲਕੁਲ ਜੀ, ਤੋਕੜ
ਹਾਂਜੀ ਹਾਂਜੀ।
ਹਾਂਜੀ।
ਕਰਕੇ ਮੰਨਿਓ ਵੀਰ ਜੀ।
ਠੰਡੀ ਸੀਲ ਜੇ ਵੀਰ ਜੀ, ਇੱਕ ਥਾਂ ਥੋੜੀਆਂ ਧਾਰਾਂ ਘੱਟ ਹੈ, ਬਾਕੀ ਹੈ ਠੰਡੀ ਮਿੱਠੀ ਜੀ।
ਕਿਹੜੇ ਥਾਂ ਦੀਆਂ
ਵੀਰ ਜੀ ਆਹ ਵਾਲੇ ਥਾਂ ਇੱਧਰਲੇ ਦੀਆਂ, ਇੱਧਰ ਵਿਖਾਓ, ਆਹ ਵੇਖੋ, ਆਹ ਵਾਲਾ ਵੀਰ ਜੀ, ਹਾਂਜੀ ਧਾਰਾਂ ਘੱਟ ਹੈ, ਠੰਡੀ ਮਿੱਠੀ ਐ ਵੀਰ ਜੀ, ਵੇਖੋ ਚਵਾ ਕੇ ਤੁਹਾਡਾ।
ਆ? ਬਹਿਣੀ ਵਾਲਾ? ਅੱਛਾ, ਇਹ ਥਾਂ ਦੀਆਂ ਧਾਰਾਂ ਘੱਟ ਆ। ਠੀਕ ਹੈ ਜੀ। ਦੁੱਧ ਕਿੰਨਾ ਵਾ?
ਦੁੱਧ ਵੀਰ ਜੀ ਕੋ 4 ਕਿਲੋ, 4 ਕਿਲੋ ਵੀਰ ਜੀ, ਐ ਕੰਡੇ ਵਾਲਾ ਦੁੱਧ ਤਿਆਰ ਹੈ, 3 ਕਿਲੋ ਦਵਾਂ ਕਹਿ ਕੇ।
4 ਕਿਲੋ ਦੁੱਧ ਆ?
ਚੋ ਕੇ ਆਈ ਆ ਸ਼ਾਮਾਂ ਪੂਰੀ ਬਣਦੀ ਓਦਾਂ।
ਸ਼ਾਮਾਂ ਚੋ ਕੇ ਆਈ ਹੈ ਵੀਰ ਜੀ ਅੱਜ, ਪੂਰੀ
ਅੱਛਾ, ਚੋਕ ਲਿਆਏ।
ਹਾਂਜੀ ਹਾਂਜੀ
ਬਾਂਦੀ ਵੜ ਫਸਦੀ ਆ ਕੇ।
ਅੱਛਾ ਅੱਛਾ ਜੀ।
ਹਾਂਜੀ
ਹਾਂਜੀ ਹਾਂਜੀ।
ਦੁੱਧ 4 ਕਿਲੋ ਆ?
ਦੁੱਧ 4 ਕਿਲੋ, 3 ਕਿਲੋ ਕਹਿ ਕੇ ਦਵਾਂਗੇ ਵੀਰ ਜੀ, ਕਹਿ ਕੇ ਦਵਾਂਗੇ।
3 ਕਿਲੋ ਕਹਿ ਕੇ ਹਨਾ ਜੀ? ਠੀਕ ਆ।
ਹਾਂਜੀ, ਜਿਹੜਾ ਮੇਰਾ ਮਰਜੀ ਵੀਰ ਭੈਣ ਭਰਾ ਆਣ ਕੇ ਦੋ ਟਾਈਮ ਤਸੱਲੀ ਕਰਕੇ ਖੜੇ।
ਹਾਂਜੀ।
ਠੀਕ ਹੈ ਜੀ।
ਹਾਂਜੀ
ਕਿੰਨੇ ਦੀ ਦੇ ਦੇਣੀ ਵੀਰੇ?
ਵੀਰ ਜੀ ਮੁੱਲ ਤੁਹਾਡਾ ਹੀ ਹੈ, ਜਾਇਜ਼ ਹੀ ਮੁੱਲ ਆ ਵੀਰ ਜੀ।
ਦੱਸ ਦਿਓ ਜੀ।
ਮੁੱਲ ਵੀਰ ਜੀ 15,000 ਜੇ, ਤੁਹਾਨੂੰ ਪਤਾ ਵੈੜ ਵੇਖੋ ਸੋਹਣੀ ਸੁਨੱਖੀ ਹੈ,
ਹਾਂਜੀ,
ਤੁਸੀਂ ਦੱਸ ਦਿਓ ਕਿੰਨੇ ਦੀ ਦੇ ਦਈਏ?
ਕਿਤੇ ਨਿਕਲ ਆਵੇ ਤੇ 65-60 ਹਜ਼ਾਰ ਦੀ ਵੈੜ
10,000 ਦੀ ਜਾਂਦੇ ਵੀਰ ਜੀ।
ਵੀਰ ਜੀ ਦੇ ਦਾਂਗੇ,
ਚਲੋ ਜਾਣ ਦਾ।
ਹੈਂ,
ਤੁਹਾਡੇ ਕਹੇ ਦੇ ਦਾਂਗੇ। ਪਹਿਲਾ ਵੀਰ ਜੀ ਆਪਣਾ ਪਹਿਲੀ ਵੀਡੀਓ 65 ਦੀ ਦੇ ਦਾਂਗੇ, ਦੇ ਦਾਂਗੇ, 4 ਕਿਲੋ
ਠੀਕ ਹੈ ਜੀ। 10,000 ਦੀ ਵੀਰ ਕਹਿੰਦਾ ਦੇ ਦਾਂਗੇ, ਦੁੱਧ 4 ਕਿਲੋ ਆ, ਚੰਗੀ ਵੱਛੀ ਆ, ਠੰਡੀ ਸੀ
ਹਾਂਜੀ।
ਚੰਗੀ
ਲਾ, ਇੱਕ ਥਾਂ ਦੀਆਂ ਧਾਰਾਂ ਘੱਟ ਆ ਹਨਾ।
ਇਹਨਾਂ ਦੇ ਵੀਰ ਜੀ ਬਰੀਡ ਦਾ ਮੁੱਲ ਨਹੀਂ ਹੈ।
ਹਾਂਜੀ ਹਾਂਜੀ। ਇਹਨਾਂ ਦੇ ਵੀਰ ਜੀ ਵੱਛੀ ਆ, ਤੁਹਾਨੂੰ ਪਤਾ ਸੱਦਾ ਨਹੀਂ ਮੁੱਲ ਮਿਲਦਾ।
ਬਿਲਕੁਲ ਬਿਲਕੁਲ ਜੀ।
ਹਾਂਜੀ, ਇਹਨੇ ਦੀ ਅਫਸਰ ਵੱਛੀ ਤਿਆਰ ਕੀਤਾ, ਪਤਾ ਕਿੰਨੇ ਪੈਸੇ ਲੱਗ ਜਾਂਦੇ।
ਠੀਕ ਹੈ ਜੀ।
ਹਾਂਜੀ ਇਹ ਵੀਰ ਜੀ ਸੂਆ ਪਹਿਲਾ ਜੇ।
ਹਾਂਜੀ, ਇਹਦੇ ਬਾਰੇ ਦੱਸਿਓ। ਅੱਛਾ ਜੀ।
ਇਹ ਵੀ ਵੀਰ ਜੀ ਚੋ ਚਵਾ ਕੇ ਆਈ ਜੇ।
ਇਹ ਚੋ ਕੇ ਆਈ ਹੈ ਵੀ।
ਹਾਂਜੀ
ਹਾਂਜੀ, ਦੁੱਧ ਵੀ ਜੀ ਇੱਕ 6 ਲੀਟਰ ਕੰਡੇ ਵਾਲਾ ਤਿਆਰ ਜੇ,
6 ਲੀਟਰ।
ਹਾਂਜੀ, ਕੋਈ ਕਿਲੋ ਘੱਟ ਹੀ ਗਿਣੇ, 5 ਕਿਲੋ ਕਹਿ ਕੇ ਦਵਾਂਗੇ।
6 ਲੀਟਰ। ਕੋਈ ਕਿਲੋ ਘੱਟ ਕਹਿ ਕੇ ਦਵਾਂਗੇ, 5 ਕਿਲੋ ਕਹਿ ਕੇ ਦਵਾਂਗੇ ਦੁੱਧ।
ਦੋਵੇਂ ਇੱਕੋ ਘਰੋਂ
ਠੀਕ ਹੈ,
ਦੋਵੇਂ ਇੱਕੋ ਘਰੋਂ ਲਿਆਂਦੀਆਂ, ਜੋੜਾ ਹੀ ਲਿਆਂਦਾ ਵਾ।
ਲਿਆਂਦੀਆਂ ਚੋ ਕੇ।
ਠੀਕ ਹੈ ਜੀ।
ਹਾਂਜੀ
ਹਾਂਜੀ, ਇਹਨੂੰ ਵੀਰ ਜੀ, ਇਹ ਵੀਰ ਜੀ 40 ਦਿਨਾਂ ਦੀ ਬਣੀ ਜੇ।
ਖੋਲੋ ਖੋਲੋ।
ਕੱਲ ਦੀ ਡਾਕਟਰ ਕੋਲ ਚੈੱਕ ਕਰਾਈ, ਡਾਕਟਰ ਨੇ ਛਾਕੇ ਦੱਸੀ ਆ, ਆਂਦਾ ਸੂਣ ਵਾਲੀ ਵੀ ਨਿਕਲ ਸਕਦੀ ਆ ਤੇ ਖਾਲੀ ਵੀ ਨਿਕਲ ਸਕਦੀ ਆ।
ਅੱਛਾ ਜੀ। ਚਲੋ ਜੀ, ਤੋਕੜ ਮੰਨ ਕੇ ਲਵੇ ਕੋਈ, ਹਨਾ ਜੀ।
ਦੇਖੋ ਵੀਰ ਜੀ, ਤੋਕੜ ਮੰਨ ਕੇ ਤੋਕੜ ਵੀਰ ਜੀ,
ਤੋਰੋ। ਵੇਖੋ ਵੀਰ ਜੀ, 6 ਕਿਲੋ ਦੁੱਧ ਦੱਸਦਾ ਵੀਰ।
ਜੰਮੀ ਪਲੀ ਇਹ ਵੀ ਕੁੜੀ ਜੇ।
ਬਿਲਕੁਲ।
ਥਣ ਵੇਖੋ ਵੀਰ ਜੀ ਕਿਹੜਾ ਲੱਗਾ, ਥਣ ਬੜਾ ਵਧੀਆ ਲੱਗਾ ਵੀਰ ਜੀ। ਚਵਾਈ ਕਦੇ ਗਾਂ ਦੀ ਗੱਲ,
ਤੋਰ ਦੋ, ਤੋਰ ਦੋ, ਲੰਮੀ ਤੋਰ ਦੋ।
ਚਵਾਈ ਬੜੀ ਲੱਗੀ ਵੀਰ ਜੀ ਇਹਨੂੰ।
ਠੀਕ ਹੈ ਜੀ।
ਚਵਾਉ ਖਾ ਦਈਏ ਵੀਰ ਜੀ?
ਵਿਖਾ ਦਿਓ, ਵਿਖਾ ਦਿਓ ਜੀ, ਵਿਖਾ ਦਿਓ। ਰੱਸੀ ਪਾ ਕੇ ਜਾਂਦੇ ਆ?
ਹਾਂਜੀ ਹਾਂਜੀ ਵੀਰ ਜੀ, ਰੱਸੀ ਪਾ ਕੇ ਪਹਾੜਾ ਪਾ ਦਿੰਦੇ ਆ।
ਠੀਕ ਹੈ ਜੀ, ਪਹਾੜਾ ਪਾ ਲੈਂਦੇ ਆ।
ਆ ਵੇਖੋ, ਇੱਧਰ ਲਿਆਓ ਵੀਰ ਜੀ ਕੈਮਰਾ ਮਾੜਾ ਜਿਹਾ।
ਠੀਕ ਹੈ ਜੀ, ਬਿਲਕੁਲ ਜੀ।
ਵੇਖੋ ਵੀਰ ਜੀ, ਇੱਧਰ ਵੇਖਿਓ ਵੀਰ ਜੀ, ਚਵਾਈ ਵੇਖਿਓ, ਖਲੋ। ਆ ਵੇਖੋ ਚਵਾਈ ਵੀਰ ਜੀ,
ਠੀਕ ਹੈ, ਦੂਜੇ ਥਣਾਂ ਦੀ ਮਾਰ ਦੇ।
ਐ ਵੀਰ ਜੀ ਕਿਸੇ ਥਾਂ 'ਚ ਭੂਰ ਛਿੱਟਾ ਨਹੀਂ ਜੇ। ਖਲੋ, ਉਹ ਡਰਦੀ ਵੀ ਥੋੜਾ ਕੈਮਰੇ ਤੋਂ, ਕੈਮਰੇ ਤੋਂ ਡਰਦੀ, ਕੈਮਰੇ ਤੋਂ।
ਠੀਕ ਹੈ ਜੀ, ਠੀਕ ਹੈ ਜੀ। ਕੈਮਰੇ ਤੋਂ ਡਰਦੀ ਹੈ।
ਹੋਰ ਨਹੀਂ ਕੋਈ ਗੱਲ, ਐ ਠੰਡੀ ਸੀ ਆ ਵੇਖੋ, ਹੋਰ ਨਹੀਂ ਕੋਈ ਗੱਲ, ਠੰਡੀ ਸੀ, ਕੈਮਰੇ ਤੋਂ ਡਰਦੀ ਹੈ, ਕੈਮਰੇ ਤੋਂ।
ਠੀਕ ਹੈ ਜੀ। ਕਿੰਨਾ ਦੁੱਧ ਆ ਪੱਕਾ?
ਦੁੱਧ ਵੀ ਜੀ 6 ਕਿਲੋ 5 ਕਿਲੋ ਕਹਿ ਕੇ ਦੇਵਾਂਗੇ।
5 ਕਿਲੋ ਦੁੱਧ ਆ।
ਹਾਂਜੀ ਹਾਂਜੀ, ਭਾਵੇਂ ਇਸ ਤਰ੍ਹਾਂ ਬੈਠੇ ਰਹੋ। ਆ ਵੇਖੋ, ਕੈਮਰੇ ਤੋਂ ਡਰਦੀ ਥੋੜੀ।
ਬਿਲਕੁਲ ਠੀਕ ਹੈ,
ਹਾਂਜੀ, ਭਾਵੇਂ ਇਧਰੋਂ ਬਹਿ ਜਾਓ,
ਹਾਂਜੀ, ਇਹੋ ਜਿਹੀ ਨਹੀਂ ਗੱਲ ਕੋਈ ਵੀਰ ਜੀ।
ਠੀਕ ਹੈ ਜੀ, ਠੀਕ ਹੈ,
ਠੰਡੀ ਮਿੱਠੀ। ਖਲੋ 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 ਖਲੋ,
ਕੈਮਰੇ ਦਾ ਕਰਕੇ ਡਰ ਗਈ ਨਾ।
ਕੈਮਰੇ ਦਾ ਕਰਕੇ ਡਰ ਗਈ ਥੋੜੀ।
ਠੀਕ ਹੈ,
ਤੁਹਾਨੂੰ ਪਤਾ ਅੱਜ ਹੀ ਆਈਆਂ ਫਿਰ, ਬਗਾਨੇ ਬੰਦੇ ਕੋਲ ਡੰਗਰ ਡਰ ਜਾਂਦਾ ਵਾ।
ਬਿਲਕੁਲ ਬਿਲਕੁਲ। ਠੀਕ ਹੈ ਜੀ।
ਹਾਂਜੀ,
ਹਾਂਜੀ
ਤੇ ਇਹ ਕਿੰਨੇ ਦੀ ਦੇ ਦੇਣੀ ਬਾਊ?
ਇਹਦਾ ਮੁੱਲ ਵੀਰ ਜੀ ਹੈਗਾ ਜੇ 16,000 ਇਹਦਾ ਵੀ।
ਜਾਇਜ਼।
ਤੁਸੀਂ ਦੱਸੋ ਵੀਰ ਜੀ, ਦੇ ਦਈਏ 14 ਦੀ?
ਨਹੀਂ ਨਹੀਂ, ਦੱਸ ਦਿਓ, ਤੁਸੀਂ ਦੱਸੋ।
14 ਹੀ ਦੇ ਦਈਏ।
14 ਦੀ?
ਹਾਂਜੀ,
ਹਾਂ ਨਾ,
ਜੇ ਕੋਈ ਜੋੜਾ ਹੀ ਲਊਗਾ ਤਾਂ?
ਜੋੜਾ ਵੀਰ ਜੀ ਦੇ ਦਾਂਗੇ 21,000 ਦਾ ਦੇ ਦਾਂਗੇ ਵੀਰ ਜੀ,
ਪੂਰੇ 20 ਦਾ ਜੋੜਾ ਜਾਣ ਦਿਓ।
ਦੇ ਦਾਂਗੇ, ਕੋਈ ਨਹੀਂ, ਕਰ ਦਾਂਗੇ ਛੋੜ ਛੱਪਾ।
ਕਰ ਦਾਂਗੇ, ਛੋਟ ਛੱਪਾ ਕਰ ਦਾਂਗੇ ਜੀ, ਜੋੜੇ ਛੋਟ ਛੱਪਾ ਹੀ ਹੋਣਾ ਜੀ।
ਠੀਕ ਹੈ, ਕੋਈ ਜੋੜਾ ਲਊਗਾ ਤੇ 20,000 ਦਾ ਹੋ ਜੂ, ਹਨਾ ਜੀ?
ਹੋ ਜਾਊਗਾ, ਹੋ ਜਾਊਗਾ ਵੀਰ ਜੀ।
ਹਾਂਜੀ ਹਾਂਜੀ
ਤੇ ਜੇ ਉਹ ਇਕੱਲੀ ਹੋਊਗੀ ਫਿਰ 12,000 ਦੀ।
ਵੀਰ ਜੀ ਕੱਲੀ ਫਿਰ 12 ਦੀ, 8 ਦੀ।
ਹਾਂਜੀ,
ਠੀਕ ਹੈ ਜੀ। ਇਹ ਕਿੰਨੇ ਦੀ?
ਹਾਂਜੀ, ਇਹ ਫਿਰ 8000 ਦੀ ਦੇ ਦਾਂਗੇ ਕੱਲੀ,
ਅੱਛਾ, ਇਹ 8000 ਦੀ ਹੋ ਜੂਗੀ, ਉਹ 12 ਦੀ ਹੋ
ਇਹ 8 ਦੀ ਦੇ ਦਾਂਗੇ,
ਉਹ 12 ਦੀ ਹੋ ਜਾਊਗੀ।
ਜੂਗੀ।
ਤੇ ਜੋੜਾ ਹੀ 20 ਦਾ,
ਇਹ 12 ਚੋਂ ਮਾਨ ਤਾਨ ਕਰ ਦਾਂਗੇ ਦਾ।
ਜੋੜਾ ਹੀ 20 ਦਾ ਹੋ ਗਿਆ ਆ, ਜੋੜਾ ਹੀ 20 ਦਾ ਹੋ ਗਿਆ, ਵੈਸੇ ਵੀ ਜੋ 20 ਦਾ ਹੋ ਗਿਆ।
ਜੋੜਾ ਹੀ 20 ਦਾ, ਜੋੜਾ 20 ਦਾ, ਵੈਸੇ 20 ਦਾ ਉਤਰਾ ਵੀ ਇੰਨੇ ਦਾ ਹੀ।
ਹਾਂਜੀ
ਠੀਕ ਹੈ ਜੀ।
ਹਾਂਜੀ,
ਵੇਖੋ ਜੀ, ਵੀਰ ਨੇ ਮੁੱਲ ਤਾਂ ਜਾਇਜ਼ ਕੀਤੇ ਆ। ਚੰਗੀ ਬਰੀਡ ਵੱਛੀ ਆ ਇੱਕ, ਤੋਕੜੀ ਵੈੜਾਂ ਦੋਵੇਂ। ਬਾਕੀ ਵੀਰਾਂ ਦਾ ਗਾਂ ਬਣੀਆਂ ਤੋਕੜ ਕਰਕੇ ਵੀਰ ਦੇ ਦਿੰਦੇ ਆ, ਹਨਾ ਜੀ?
ਤੋਕੜ ਕਰਕੇ, ਤੋਕੜ।
ਕੋਈ ਚੈੱਕ ਪਾਸ ਨਹੀਂ ਆ ਗਿਆ, ਹਨਾ?
ਨਾ ਨਾ ਨਾ, ਕੋਈ ਨਹੀਂ ਵੀਰ ਜੀ, ਕਰਾਈ ਵੀ ਨਹੀਂ ਜੇ। ਆਹ ਕਰਾਈ ਹੈ ਵੀਰ ਜੀ, 40 ਨੇ ਛੱਕ ਕੇ ਦੱਸੀ ਜੇ।
ਅੱਛਾ ਜੀ।
ਹਾਂਜੀ।
ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਆ ਕਿ ਵੀਰ ਜੀ ਤੁਸੀਂ ਇੱਕ ਟਾਈਮ ਪਸ਼ੂ ਦੇ ਲਾਗੇ ਜ਼ਰੂਰ ਆਓ, ਆ ਕੇ ਆਪਣੀ ਚਵਾਈ ਕਰੋ, ਪਾਸ ਕਰੋ, ਤੁਹਾਡਾ ਫਰਜ਼ ਬਣਦਾ ਜੀ। ਇੱਕ ਟਾਈਮ ਪਸ਼ੂ ਦੇ ਲਾਗੇ ਜ਼ਰੂਰ ਆਓ, ਆਪਣੀ ਚਵਾਈ ਕਰੋ, ਪਾਸ ਕਰੋ, ਉਹ ਤੁਹਾਡਾ ਵੀਰ ਜੀ ਫਰਜ਼ ਬਣਦਾ ਜੀ, ਹਨਾ ਵੀਰ ਜੀ?
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ।
ਬਿਲਕੁਲ ਜੀ, ਤਸੱਲੀ ਕਰੋ ਜੀ।
ਹਾਂਜੀ, ਦੋ ਟਾਈਮ ਵੀਰ ਜੀ ਤਸੱਲੀ ਕਰਕੇ ਖੜੋ।
ਆਪਣਾ ਨਾਮ ਦੱਸ ਦਿਓ ਵੀਰ ਜੀ।
ਹਾਂਜੀ, ਨਾ ਸੰਦੀਪ ਸਿੰਘ ਵੀਰ ਜੀ, ਮੋਹਨ ਭੰਡਾਰੀ।
ਹਾਂਜੀ, ਪਿੰਡ, ਫੋਨ ਨੰਬਰ ਦੱਸ ਦਿਓ।
ਫੋਨ ਨੰਬਰ 8872495764।
ਠੀਕ ਹੈ ਜੀ।
ਹਾਂਜੀ।
ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੈ ਕਿ ਵੀਰ ਜੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।